ਸਾਧ ਸੰਗਤ ਜੀਓ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਆਪ ਸਭ ਜਾਣਦੇ ਹੋ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਜੋ ਨਗਰ ਕੀਰਤਨ ਦੇ ਰੂਪ ਵਿੱਚ ਧਾਰਮਿਕ ਯਾਤਰਾ ਆ ਰਹੀ ਹੈ, ਉਹ ਅੱਜ ਸ਼ਾਮ ਨੂੰ ਤਕਰੀਬਨ ਛੇ ਵਜੇ ਫਿਲਿਪ ਸਰਕਲ ਤੇ ਆਵੇਗੀ। ਉਸ ਤੋਂ ਬਾਅਦ ਸਾਰੀਆਂ ਸੰਗਤਾਂ ਨੇ ਨਾਲ ਲੈ ਕੇ ਗੁਰੂ ਘਰ ਵਿੱਚ ਆਉਣਾ ਹੈ, ਸ੍ਰੀ ਗੁਰੂ ਸਿੰਘ ਸਭਾ ਅਲਸੂਰ ਬੈਂਗਲੌਰ ਅੱਠ। ਇੱਥੇ ਜੋ ਸ਼ਾਮ ਦੇ ਦੀਵਾਨ ਸਜਾਏ ਜਾਣਗੇ, ਅੱਜ ਦਾ ਜੋ ਸ਼ਾਮ ਦਾ ਦੀਵਾਨ ਹੈ ਸੱਤ ਤੋਂ ਲੈ ਕੇ ਨੌਂ ਤੱਕ ਹੈ, ਜਿਸ ਵਿੱਚ ਕਥਾ ਕਰਨਗੇ ਭਾਈ ਸੁਲਤਾਨ ਸਿੰਘ ਜੀ, ਮੀਤ ਗ੍ਰੰਥੀ ਦਰਬਾਰ ਸਾਹਿਬ, ਤੇ ਰਾਗੀ ਜਥਾ ਦਰਬਾਰ ਸਾਹਿਬ ਦਾ ਹੋਵੇਗਾ ਜੋ ਇਹ 'ਚ ਕੀਰਤਨ ਕਰੇਗਾ। ਸਾਰੀਆਂ ਸੰਗਤਾਂ ਕੀ ਹੱਥ ਜੋੜ ਕੇ ਬੇਨਤੀ ਹੈ, ਵੱਧ ਚੜ੍ਹ ਕੇ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ। ਤੇ ਕੱਲ੍ਹ ਸਵੇਰ ਦਾ ਜੋ ਦੀਵਾਨ ਹੈ ਉਹ ਰੋਜ਼ ਦੀ ਤਰ੍ਹਾਂ ਸਾਢੇ ਤਿੰਨ ਵਜੇ ਸ਼ੁਰੂ ਹੋਵੇਗਾ। ਨਿਤਨੇਮ ਦੀਆਂ ਬਾਣੀਆਂ ਤੇ ਆਸਾ ਦੀ ਵਾਰ ਤੋਂ ਬਾਅਦ ਸੱਤ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਫਿਰ ਸਪੈਸ਼ਲ ਦੀਵਾਨ ਹੋਏਗਾ, ਜਿਸ ਵਿੱਚ ਰਾਗੀ ਜਥਾ ਦਰਬਾਰ ਸਾਹਿਬ ਭਾਈ ਸੁਲਤਾਨ ਸਿੰਘ ਜੀ ਉਹ ਹਾਜ਼ਰੀ ਭਰਨਗੇ। ਤੇ ਸਾਰੀਆਂ ਸੰਗਤਾਂ ਅੱਗੇ ਬੇਨਤੀ ਹੈ ਕਿ ਹੱਥ ਇਹਦੇ ਵਿੱਚ ਹਾਜ਼ਰੀ ਭਰਨ ਦੀ ਕਿਰਪਾਲਤਾ ਕਰੋ। ਤੇ ਤਕਰੀਬਨ ਸਾਢੇ ਨੌਂ ਵਜੇ ਇੱਥੋਂ ਹੁਬਲੀ ਲਈ ਰਵਾਨਗੀ ਹੈ, ਜੋ ਕਿ ਸੰਗਤਾਂ ਇੱਥੋਂ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ ਦੀ ਕਿਰਪਾਲਤਾ ਕਰਨ ਤੇ ਕੋਸ਼ਿਸ਼ ਕਰੋ ਤੇ ਅਸੀਂ ਰਵਾਨਗੀ ਸਮੇਂ ਸਾਰੇ ਇਕੱਤਰ ਹੋਈਏ। ਤੇ ਨੀਲ ਮੰਗਲੇ ਦੇ ਵਿੱਚ ਬਲਕਾਰ ਸਿੰਘ ਦੇ ਢਾਬੇ ਤੇ ਉਸ ਤੋਂ ਪਹਿਲਾਂ ਵੀ ਜੋ ਟੂਲ ਟੈਕਸ ਹੈ ਉੱਥੇ ਇੱਕ ਪੜਾਅ ਹੈ, ਜਿੱਥੇ ਚਾਹ ਪਾਣੀ ਦਾ ਇੰਤਜ਼ਾਮ ਕੀਤਾ ਗਿਆ ਹੈ। ਸੰਗਤਾਂ ਅੱਗੇ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਇਹਦੇ ਵਿੱਚ ਹਿੱਸਾ ਪਾਉਣ ਦੀ ਕਿਰਪਾਲਤਾ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।